ਦਾ ਫੈਸਲਾ ਕੀਤਾ ਗਿਆ ਵੀ ਪੰਜਾਬ ਦੇ ਅੰਦਰ 6 ਅਕਤੂਬਰ ਨੂੰ ਭਗਵੰਤ ਮਾਨ ਸਰਕਾਰ ਦੀਆਂ ਤੇ ਮੋਦੀ ਸਰਕਾਰ ਦੀਆਂ ਅਰਥੀਆਂ ਸਾੜੀਆਂ ਜਾਣਗੀਆਂ। ਉਹਦੀ ਵਜ੍ਹਾ ਕੀ ਆ ਵੀ ਹੜ੍ਹਾਂ ਤੋਂ ਬਾਅਦ ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਕੋਈ ਵੀ ਕਿਸੇ ਕਿਸਮ ਦੀ ਰਾਹਤ ਜਿਹੜੀ ਆ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਹੜ੍ਹ ਨਾਲ ਪ੍ਰਭਾਵਿਤ ਛੋਟੇ ਦੁਕਾਨਦਾਰਾਂ ਨੂੰ ਕਿਸੇ ਕਿਸਮ ਦੀ ਦਿੱਤੀ ਨਹੀਂ ਗਈ। ਤੋਂ ਮੰਗ ਕੀਤੀ ਹੈ ਵੀ 70,000 ਰੁਪਈਆ ਪ੍ਰਤੀ ਏਕੜ ਝੋਨੇ ਦਾ ਮੁਆਵਜ਼ਾ ਔਰ ਉਹਦਾ 10% ਖੇਤ ਮਜ਼ਦੂਰਾਂ ਵਾਸਤੇ, 1 ਲੱਖ ਰੁਪਈਆ ਗੰਨੇ ਦਾ ਮੁਆਵਜ਼ਾ, ਪਸ਼ੂਆਂ ਦਾ, ਪੋਲਟਰੀ ਫਾਰਮ ਦਾ, ਘਰਾਂ ਦੇ ਨੁਕਸਾਨ ਦਾ, ਖੇਤੀ ਮਸ਼ੀਨਰੀ ਦਾ ਨੁਕਸਾਨ ਦਾ, ਜਿਸ ਤਰ੍ਹਾਂ ਦਾ ਵੀ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਤੁਰੰਤ ਜਾਰੀ ਕੀਤਾ ਜਾਵੇ। ਜਿਹੜੀ ਖੇਤਾਂ ਵਿੱਚ ਰੇਤ ਭਰੀ ਆ, ਉਹਨਾਂ ਨੂੰ ਬਾਹਰ ਕਿਵੇਂ ਕੱਢਣਾ ਹੈਗਾ, ਕਿਸਾਨਾਂ ਨੂੰ ਖੁਦ ਆਪਣੀਆਂ ਜ਼ਮੀਨਾਂ ਤੋਂ ਰੇਤ ਵੇਚਣ ਦਾ ਅਧਿਕਾਰ ਹੋਵੇ। 5 ਕਿੱਲਿਆਂ ਵਾਲੀ ਸ਼ਰਤ ਜਿਹੜੀ ਆ ਵੀ 5 ਕਿੱਲਿਆਂ ਤੱਕ ਮੁਆਵਜ਼ਾ ਦੇਣਾ, ਉਹ ਖਤਮ ਕੀਤੀ ਜਾਵੇ। ਆਬਾਦਕਾਰ ਕਿਸਾਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ। ਇਹਦੇ ਨਾਲ ਦੀ ਨਾਲ ਵੀ ਜਿਹੜਾ ਡੈਮਾਂ ਦਾ ਪ੍ਰਬੰਧਨ ਆ, ਉਸੇ ਸੂਬੇ ਕੋਲ ਹੋਵੇ ਜਿਹਦੇ ਲੋਕ ਹੜ੍ਹਾਂ ਨਾਲ ਮਰਦੇ ਹੈਗੇ ਆ। ਔਰ ਅਸੀਂ ਸਮਝਦੇ ਆ, ਕਿਸਾਨ ਮਜ਼ਦੂਰ ਮੋਰਚਾ ਸਮਝਦਾ ਵੀ ਇਹ ਮੈਨ ਮੇਡ ਸੀ, ਕੁਦਰਤੀ ਹੜ੍ਹ ਨਹੀਂ ਸੀ ਹੈਗੇ। ਬੇਸ਼ੱਕ ਸਦੀਆਂ ਤੋਂ ਬਰਸਾਤ ਹੋ ਰਹੀ ਆ, ਡੈਮਾਂ ਵਿੱਚ ਪਾਣੀ ਇਕੱਠਾ ਕਰਕੇ ਛੱਡਿਆ ਗਿਆ ਔਰ ਪੰਜਾਬ ਨੂੰ ਰੋੜ੍ਹਿਆ ਗਿਆ। ਇਹਦੀ ਨਿਰਪੱਖ ਜਾਂਚ ਕਰਕੇ ਸੱਚ ਸਾਹਮਣੇ ਆਉਣਾ ਚਾਹੀਦਾ। ਇਹਦੇ ਨਾਲ ਜਿਹੜਾ ਪਰਾਲੀ ਵਾਲੇ ਮਸਲੇ ਤੇ ਅਸੀਂ ਕਹਿੰਦੇ ਸੀ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ, ਇਹਨਾਂ ਦੀ ਕਿਸੇ ਕਿਸਮ ਦੀ ਮਸ਼ੀਨਰੀ ਕਾਮਯਾਬ ਨਹੀਂ ਹੋ ਰਹੀ। ਕਿਸਾਨਾਂ ਨੂੰ 223 ਬੀਐਨਐਸ ਤਹਿਤ ਗ੍ਰਿਫਤਾਰ ਕਰਕੇ ਜ਼ਮਾਨਤਾਂ ਦਿੱਤੀਆਂ ਜਾ ਰਹੀਆਂ, ਜੁਰਮਾਨੇ ਪਾਏ ਜਾ ਰਹੇ ਆ, ਰੈੱਡ ਐਂਟਰੀਆਂ ਕੀਤੀਆਂ ਜਾ ਰਹੀਆਂ ਵਾ, ਜਦ ਕਿ ਇੰਡਸਟਰੀ ਲਈ ਜਿਹੜਾ ਪਾਣੀ ਤੇ ਹਵਾ ਨੂੰ ਗੰਦਾ ਕਰਦੀ ਆ, ਉਹਦੇ ਲਈ ਪੰਜਾਬ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਐਕਟ ਵਿੱਚ ਸੋਧ ਕਰਕੇ 6 ਸਾਲ ਦੀ ਸਜ਼ਾ ਖਤਮ ਕਰ ਦਿੱਤੀ ਗਈ, ਉਹਨੂੰ ਖੁੱਲ੍ਹੀਆਂ ਦਿੱਤੀਆਂ। ਕਿਸਾਨਾਂ ਲਈ ਜੁਰਮਾਨਾ ਵੀ ਤੇ ਸਜ਼ਾ ਵੀ ਬਰਕਰਾਰ ਹੈਗੀ ਆ। ਇਸ ਕਰਕੇ ਸਾਡਾ ਸਾਲ ਦਾ ਪੋਲੂਸ਼ਨ ਹੀ 8% ਹੈਗਾ। ਇਸ ਕਰਕੇ ਇਹ ਸਾਰਾ ਕੁਝ ਜ਼ਬਰ ਨੂੰ ਰੋਕਣ ਵਾਸਤੇ ਜਿਹੜਾ ਵਾ ਅਸੀਂ ਅਰਥੀ ਫੂਕ ਮੁਜ਼ਾਹਰੇ ਕਰਾਂਗੇ। ਸਰਕਾਰ ਸਾਨੂੰ ਮਜਬੂਰ ਨਾ ਕਰੇ ਫਿਰ ਵੀ ਆਈ ਫੋਰਸ ਨੂੰ ਅਸੀਂ ਉਹਦਾ ਮੌਕੇ ਤੇ ਵਿਰੋਧ ਕਰੀਏ ਜਾਂ ਗ੍ਰਿਫਤਾਰ ਕਿਸਾਨ ਨੂੰ ਛਡਾਉਣ ਲਈ ਥਾਣਿਆਂ ਦਾ ਘਿਰਾਓ ਕਰੀਏ। ਇਹ ਤੋਂ ਪਹਿਲੋਂ ਇਹ ਮਸਲੇ ਦਾ ਨਿਪਟਾਰਾ ਹੋਣਾ ਚਾਹੀਦਾ। ਇਸ ਵੇਲੇ ਡੀਏਪੀ ਜਾਂ ਯੂਰੀਆ ਦੀ ਸ਼ਾਰਟੇਜ ਜਿਵੇਂ ਚੱਲ ਰਹੀ ਹੈਗੀ ਆ, ਇਹ ਮਸਲਾ ਵੀ ਸਾਡੇ ਸਾਹਮਣੇ ਹੈਗਾ। ਜਿਹੜਾ ਪਰਚਾ ਆਪਾਂ ਕਰਵਾਇਆ ਵਾ ਨਾਭੇ ਦੇ ਵਿੱਚ, ਉਹਦੀ ਜਾਂਚ ਅੱਗੇ ਨਹੀਂ ਤੁਰ ਰਹੀ ਹੈਗੀ ਹੈ, ਉਹ ਮਸਲੇ ਵੀ ਸਾਡੇ ਸਾਹਮਣੇ ਹੈਗਾ। ਔਰ ਇਹਦੋਂ ਅਗਾਂਹ ਜਿਹੜੀ 2600 ਏਕੜ ਜ਼ਮੀਨ ਮੋਹਾਲੀ ਜ਼ਿਲ੍ਹੇ ਦੀ ਜਿਹੜੀ ਆ, ਜਿਹੜੀ ਉਹਦੇ ਤੇ ਨਵੇਂ ਸਿਰ ਤੋਂ ਉਹਨੂੰ ਵੇਚਣ ਦੀ ਤਿਆਰੀ ਹੋ ਰਹੀ ਸ਼ਾਮਲੇਟਾ ਸਮੇਤ, ਉਹਦੇ ਤੇ ਵੀ ਚਰਚਾ ਕਰਕੇ ਇਸ ਮੰਗ ਪੱਤਰ ਵਿੱਚ ਸ਼ਾਮਲ ਕੀਤਾ ਹੈਗਾ ਵਾ ਵੀ ਜਿਹੜੇ ਅਰਥੀ ਫੂਕ ਮੁਜ਼ਾਹਰੇ ਕਰਨੇ ਹੈਗੇ ਆ, ਇਹਤੋਂ ਗਾਹਾਂ ਝੋਨੇ ਨੂੰ ਕਿਸੇ ਕਿਸਮ ਦਾ ਕੱਟ ਨਾ ਲੱਗੇ, ਝੋਨੇ ਦੀਆਂ ਸ਼ਰਤਾਂ ਨਰਮ ਹੋਣ। ਅਰ ਇਹਦੇ ਨਾਲ ਨਾਲ ਜਿਹੜਾ ਬਾਸਮਤੀ ਨੂੰ ਲੁੱਟਿਆ ਜਾ ਰਿਹਾ, ਉਧਰ ਨਰਮੇ ਨੂੰ ਲੁੱਟਿਆ ਜਾ ਰਿਹਾ, ਉੱਤੇ ਸਰਕਾਰ ਕੁਝ ਬੋਲ ਨਹੀਂ ਰਹੀ। ਤੋ ਇਹਨਾਂ ਗੱਲਾਂ ਨੂੰ ਲੈ ਕੇ ਜਿਹੜਾ 6 ਅਕਤੂਬਰ ਨੂੰ ਪੂਰੇ ਪੰਜਾਬ ਦੇ ਅੰਦਰ ਅਰਥੀ ਫੂਕ ਮੁਜ਼ਾਹਰੇ ਭਗਵੰਤ ਮਾਨ ਤੇ ਮੋਦੀ ਸਰਕਾਰ ਦੇ ਕੀਤੇ ਜਾਣੇ, ਇਹ ਕਿਸਾਨ ਮਜ਼ਦੂਰ ਮੋਰਚੇ ਨੇ ਕੱਲ੍ਹ ਦੀ ਚੰਡੀਗੜ੍ਹ ਮੀਟਿੰਗ ਵਿੱਚ ਐਲਾਨ ਕੀਤਾ ਹੈਗਾ ਵਾ। ਧੰਨਵਾਦ।